ਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰ, ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਮਿੱਤਰੋ, ਅੱਜ ਆਏ ਸੀ Nunne ਬਾਈ ਕੋਲੇ ਤੇ ਇਹਨੇ ਨਾ ਬਣਾ ਲਏ ਘੋਰਨੇ। ਹੋਰ ਕੀ ਹਾਲ ਚਾਲ ਆ? ਠੀਕ ਠਾਕ ਆ, ਸੈੱਟ ਆ?
ਵਧੀਆ ਜੀ।
ਇੱਧਰ ਨੂੰ ਆਇਆ ਮਾੜਾ, ਧੁੱਪੇ ਵਧੀਆ ਹੁੰਦੀ ਹੈ। ਖੋਲ ਵੀ ਦਰਵਾਜ਼ਾ, ਫਲੈਸ਼ ਆਉਣੀ ਆ। ਆ ਜਾਓ ਜੀ। ਹਾਂ ਮਿੱਤਰਾ ਦੱਸ, ਵੈਸੇ ਸ਼ਾਰਟ ਅਪਲੋਡ ਕੱਲ ਕੀਤਾ ਨਹੀਂਗਾ, ਬਣਾ ਤਾਂ ਲਿਆ ਸੀ ਅਸੀਂ। ਆਹ ਦੇਖ ਲਓ ਘੋਰਨੇ, ਕਿੰਨਾ ਕੁ ਟਾਈਮ ਲੱਗਿਆ ਫਿਰ ਬਣਾਉਣ ਨੂੰ?
ਕੀ ਪੁੱਛ, ਅੱਧਾ ਘੰਟਾ ਵੀ ਨੀ ਲੱਗਿਆ, ਮਿੰਟ ਹੀ ਮਾਰਿਆ। ਜਦੋਂ ਤੈਨੂੰ ਪਤਾ ਫਿਰ ਆਪਾਂ ਕੰਮ ਤੇ ਆਈਏ, ਫਿਰ ਦੇਖੀ ਜਾਣੀ।
ਇੱਕ ਦੋ ਤਿੰਨ ਤੇ ਚਾਰ, ਚਾਰ ਚਾਰ ਅੱਠ ਬਣ ਗਏ ਤੇ ਨੌਵਾਂ ਇੱਥੇ ਉੱਪਰ ਕੁੰਡਾ ਰੱਖਤਾ, ਇੱਥੇ ਊਂ ਬਹਿ ਜਾਂਦੇ।
ਅੱਠ
ਆਹ ਦੇਖੋ ਤੁਸੀਂ ਸਲੈਬ ਜਿਹਨੇ ਕਿੰਨੀ ਵਧੀਆ ਬਣਾਈ ਆ। ਬਾਲੇ ਕੀ ਰੱਖਿਆ ਹਾ?
ਵਾਲਾ
ਬਾਲੇ ਆ ਨਾ, ਇੱਕ ਦੋ ਤਿੰਨ ਬਾਲੇ ਆਏ ਆ। ਆਹ ਦੇਖ ਲਓ, ਠੀਕ ਆ ਜੀ।
ਘੋਰਨਾ ਵੀ ਬਣ ਜੂ ਉੱਥੇ ਇੱਟਾਂ ਲਾ ਕੇ ਬੱਚੇ ਕਢਾਉਣ ਦਾ।
ਹਾਂ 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 ਤੇ ਬਾਕੀ ਆਹ ਦੇਖ ਲਓ, ਬੱਚੇ ਵੀ ਕਢਾਈ ਬੈਠਾ ਵਾ। ਚੱਕੀ ਮਾੜੇ ਜੀ
ਇਹਦੀ ਤਾਂ ਉੱਥੇ ਹੀ ਜਗ੍ਹਾ ਵਾ, ਖੁੰਡੇ ਕੋਲ ਬਹਿੰਦਾ, ਦਾਣੇ ਦਿੰਦੇ ਇਹਨੂੰ, ਜਗ੍ਹਾ ਬਣਾ ਲਈ ਉਹਨਾਂ ਨੇ।
ਕੁੰਡੇ 'ਚ। ਅੱਛਾ, ਆਹ ਦੇਖ ਲਓ ਬਈ।
ਇਹ ਦਾਦੇ ਫਿਰ ਕਿਹਦਾ ਡੱਕੇ ਐ ਵੈਰ ਤੇ ਠੀਰੇ ਦਾ ਆਪਣੇ ਦਾ।
ਹਾਂ, ਮੜੇ ਮੜੇ ਹੀ ਆ ਹਨਾ। ਹੂੰ ਦੂਜੇ ਦੇ।
ਇਹਦੇ ਵੀ ਇਹ ਡੱਕੇ ਚੀਨੀ ਵਾਲੇ ਬੱਚੇ ਨੇ। ਹਾਂ, ਚੀਨੀ ਵਾਲੇ ਬੱਚੇ ਨੇ ਮੜੇ ਮੜੇ ਇਹਦੇ ਆਵੇ।
ਹੂੰ ਹੂੰ ਇਹ ਥੋੜੇ ਆ,
ਹਾਂ,
ਸਹੀ ਆ। ਲਓ ਉਧਰ ਵੀ ਤੁਹਾਨੂੰ ਚੱਲ ਕੇ ਦਿਖਾਉਂਦੇ ਕਬੂਤਰ। ਖੋਲੀ ਆ ਲਓ ਜੀ, ਕਰੋ ਚੈੱਕ ਸਾਰੇ ਕਬੂਤਰ। ਡੱਬੀ ਤੇ ਨੀਲਾ, ਨੀਲਾ ਬਹੁਤ ਵੱਡਾ ਹੋ ਗਿਆ। ਦੋ ਦੋ ਕਲੀ ਦੇ ਕਿ ਤਿੰਨ ਤਿੰਨ ਦਾ ਹੋ ਗਿਆ?
ਨੀਲਾ ਚੌਥੀ ਚੱਕ ਲਈ
ਚੌਥੀ ਫੜ ਕੇ ਦਿਖਾਈ ਮੜੇ, ਆਈ ਬਾਹਰ ਭੇੜਦਾ ਅੰਦਰ ਆਇਆ
ਉਹ ਕਰਕੇ ਟਾਈਆਂ
ਦੇਖੀ।
ਹਾਂ, ਚੌਥੀ ਆਈ ਜਾਂਦੀ।
ਹਾਂ, ਆਹ ਦੇਖ ਲਓ ਬਾਈ, ਚਾਰ ਚਾਰ ਕਲੀ ਦਾ ਹੋ ਗਿਆ ਪੱਠਾ। ਸੁਨੱਖਾ ਬਹੁਤ ਆ ਯਾਰ। ਇੱਥੋਂ ਦਿਖਾ ਮਾੜਾ ਜਿਹਾ। ਓਹੋ, ਆਹ ਲਓ ਬਾਈ, ਚਿੱਟੀਆਂ ਅੱਖਾਂ ਦਾ। ਠੀਕ ਹੈ ਜੀ। ਇੱਕ ਆ ਡੱਬੀ ਆ, ਬੱਚੇ ਦੋ ਇੱਧਰ ਵੀ ਆ। ਲੈ ਬੱਲੇ ਆ ਚੌਂ ਜੀ, ਇੱਕ ਆ ਦੱਸਿਓ ਯਾਰ ਹਿਸਾਬ ਕਿਤਾਬ ਨਾ। ਬੱਚਾ ਜੇ ਜਮਾਂਦਰੂ ਆਈ ਆ, ਦੇਖੋ ਦਾਣੇ ਦਿੰਦੇ ਇਹਦੇ ਮਾਂ ਪਿਓ, ਪਰ ਇਹੋ ਜਿਹਾ ਹੀ ਆ।
ਹਾਂ,
ਦੇਖੋ ਇਹ ਐਂ ਜੀ ਲੈ ਚੁੰਝ ਆਈ ਰੱਖਦਾ, ਅਜੀਬੋ ਗਰੀਬ। ਲੈ ਐਂ ਹੀ ਰੱਖਦਾ ਚੁੰਝ ਇਹ, ਪਤਾ ਨਹੀਂ ਕੀ ਹਿਸਾਬ ਕਿਤਾਬ ਇਹਦਾ ਯਾਰ। ਬਾਕੀ ਆ ਦੇਖ, ਹੋਰ ਤਾਂ ਨਹੀਂ ਬੱਚੇ, ਬਸ ਆਹੀ ਆ ਨਾ ਜਾਨਵਰ, ਬੱਚੇ ਤਾਂ ਹੋਰ ਹੈ ਨਹੀਂ ਮਿੱਤਰੋ।
ਹੂੰ ਕਢਾਵਾਂਗੇ।
ਹਾਂ, ਜਾਂ ਇੱਕ ਆ ਇਹਦਾ ਭਰਾ ਦੂਜਾ, ਬਸ ਇਹ ਤਾਂ ਸਹੀ ਆ। ਇਹਦੀ ਚੁੰਝ ਪਤਾ ਨਹੀਂ ਮੈਨੂੰ ਹਿਸਾਬ ਕਿਤਾਬ ਪਤਾ ਨਹੀਂ ਕੀ ਯਾਰ, ਆਈ ਆਈ ਜਮਾਂਦਰੂ ਇਹ ਛੋਟਾ ਹੁੰਦਾ ਲੈ, ਜਦੋਂ ਦਾ ਜੰਮਿਆ ਨਾ ਇਹ ਉਦੋਂ ਹੀ ਆ ਇਹ। ਲੈ
ਆਹ ਦੇ ਕਿੰਨੀ ਸੇ ਰੱਖੀ ਹੈ।
ਹੈਂ ਖੱਟੀਆਂ ਦੀ। ਹਾਂ, ਖੜ ਜੀ ਖੜ ਜੀ ਖੜ ਜੀ, ਤੁਸੀਂ ਨਹੀਂ। ਓਹੋ, ਹਾਂ ਹੁਣ ਆ ਗਈ, ਹੁਣ ਆ ਗਈ। ਆਹ ਦੇਖ ਲਓ ਬਾਈ, ਆਹ ਵੀ ਕਬੂਤਰੀ ਬਹੁਤ ਸੋਹਣੀ ਆ। ਦੋ ਆ ਬੈਠੇ ਤੇਰੇ ਟੀਵੀ ਆ ਕਬੂਤਰੀ ਆ, ਦੋਨੇ ਕਬੂਤਰੀਆਂ ਵੀ ਘੈਂਟ ਆ ਕੰਮ ਇਹਨਾਂ ਦਾ ਵੀ।
ਹਾਂ, ਦੋਨੇ ਕਬੂਤਰੀਆਂ
ਤੇ ਬਾਕੀ ਦੋ ਤਿੰਨ ਬਾਹਰ ਆ। ਹੱਡੀ ਵਾਲੀ ਹਜੇ ਠੀਕ ਹੁਣ ਤਾਂ ਠੀਕ ਹੈਗਾ ਵੇਟ ਹੁਣ ਮਾੜਾ ਜਿਹਾ ਯਾਰ ਹੈਗਾ ਹੈਗਾ।
ਹੈਗਾ। ਹੂੰ ਤੂੰ ਲੈ ਕੇ ਆਉਣਾ ਦਵਾਈ ਯਾਰ ਦਿੰਨੇ ਆ।
ਕਣਕ ਪਾਈ ਚੱਲਿਆ ਕਰ ਬਸ, ਹੋ ਜੂ ਠੀਕ, ਕੋਈ ਨਹੀਂ।
ਕਣਕ ਪਾਉਣਾ ਵੇ, ਕਣਕ ਤੇ ਮੱਕੀ।
ਬਸ ਸਹੀ ਆ, ਬਸ ਸਹੀ ਆ, ਸਹੀ ਆ।
ਬੱਚੇ ਕਢਾਉਣੇ ਇਹਦੇ ਭੈਣ ਦੇ ਨਹੀਂ ਇਹਦੇ। ਸੈੱਟ ਕਰਕੇ ਚੰਗੀ ਤਰ੍ਹਾਂ ਆਹੋ, ਅੱਗੇ ਨੂੰ ਤਾਂ ਫਰਕ ਆ।
ਪਾਪਾ ਵੀ ਇੱਕ ਬੰਡਾ ਹੀ ਬੈਠਾ ਯਾਰ।
ਉਹ ਪਾਪਾ ਮੈਂ ਉਹੀ ਗੱਲ ਕਰਦਾ, ਉਹ ਆਹ ਸਾਲਾ ਕਬੂਤਰ ਆ ਭੈਣ ਦਾ ਯਾਰ, ਇਹਨੂੰ ਉਧਰ ਛੱਡਣਾ।
ਬਾਕੀ ਘੋਰਨੇ ਵਾਲਾ ਕੰਮ ਤੂੰ ਐਂਡ ਕਰ ਲੈ ਯਾਰ। ਇੱਥੋਂ ਦੇਖ ਲਓ ਬਾਈ, ਇਹ ਆਹ ਦੇਖ ਲਓ, ਘੈਂਟ ਸਿੱਧੇ ਪੂਰੇ ਘੈਂਟ ਪਾਏ ਆ। ਥੱਲੇ ਵਾਲੇ ਦੇ ਹਣ ਫੱਟਾ ਪਾਤਾ, ਜਿਹੜੇ ਥੱਲੇ ਵਾਲੇ ਨਾ, ਪਹਿਲੇ ਪੋਰਸ਼ਨ ਤੇ ਫੱਟਾ, ਦੂਜੇ ਪੋਰਸ਼ਨ ਤੇ ਬਾਲੇ।
ਲੈਵਲ ਹਾਂ, ਉਹੀ ਫੱਟਾ ਮੈਂ ਤੇ ਭੈਣ ਉਂਗਲੀ ਵੀ ਨਹੀਂ ਲਾਦੇ।
ਲਓ ਜੀ, ਚੱਲ Nunne ਵਾਲੇ ਦਾ ਹਜੇ ਬਚੇ ਵੇ ਯਾਰ।
ਅੱਜ ਜੋੜਾ ਲਾ ਦਈਏ ਕੋਈ, ਅੱਜ ਜੋੜਾ ਲਾ ਦਈਏ ਕੋਈ
ਹੈਂ,
ਹੋਰ ਵੀ ਕਿਵੇਂ ਵਰਤ
Nunne ਵਾਲੇ ਤਾਂ ਹਜੇ ਬਚੇ ਵੇ ਆ। ਚੱਲ ਕਿਸ ਕਿਹੜਾ ਜੋੜਾ? ਬਾਕੀ ਬਈ ਆਹ ਖੁੱਡੇ ਵਾਲੇ ਨਾ ਸਾਰੇ ਜਾਨਵਰ ਇੱਥੇ ਧੁੱਪੇ ਪਾਏ ਵੀ ਵੀ ਤੁਹਾਨੂੰ ਜਾ ਕੇ ਦਿਖਾ ਦਿੰਦਾ ਵੀ ਕੈਮਰਿਆਂ ਨੂੰ ਫੜਾਉਨੇ ਤਾਂ ਜਾਂਦਾ।
ਲੈ ਬੋ।
ਬਾਰੀ ਖੋਲ ਕੇ ਮਾੜੇ ਸਾਰੇ ਚੈੱਕ ਕਰਾ ਦੀ ਇੱਕ ਵਾਰੀ। ਜਾਵੜਾ ਜਾਵੜਾ ਚੱਲੀ ਜਾਂਦਾ
ਓਏ ਭੈਣ
ਘੁਮਾ ਦੇ ਸਾਰਿਆਂ ਨੂੰ। ਇਹ ਆਹ ਖੁੱਡੇ ਵਾਲੇ, ਪਹਿਲੇ ਖੁੱਡੇ ਵਾਲੇ ਜਿਹ ਚ ਘੋਰਨੇ ਪਾਏ, ਦੱਸ ਦੇ।
ਜਿਹੇ ਘੋਰਨੇ ਪਏ ਆ ਸਾਰੇ ਉਹ ਖੁੱਡੇ ਵਾਲੇ ਆ। ਇੱਕ ਆ ਸ਼ਾਹ ਕੀ ਕਬੂਤਰੀ ਆ ਤੇ ਇੱਕ ਆਹ ਵੇ ਇਹਦੇ ਨਾਲ ਵੱਡੀ ਸ਼ਾਹ ਕਿਤੇ ਵੀ ਨੀਵੀਂ ਇਹ ਕਬੂਤਰੀ ਆਵੇ ਆਵੇ। ਬਾਕੀ ਸਭ ਕਬੂਤਰ ਲਾਵਾਂਗੇ ਜੋੜੇ, ਕੱਢਾਂਗੇ ਦੋ ਹਜ਼ਾਰ ਪੱਚੀ ਚ ਚੈਬ। ਹੈਂ ਭਰਾਵਾ, ਮੈਂ ਕਿਹਾ ਦੋ ਹਜ਼ਾਰ ਪੱਚੀ ਚ ਇਹਨਾਂ ਨੂੰ ਦੱਸਿਆ ਮੈਂ ਕੱਢਾਂਗੇ ਚੈਬ।
ਹਾਂ ਜੀ, ਆਪਾਂ ਬਈ ਫੁੱਲ
ਹਲਾ
ਚੱਲੀਏ।
ਚੱਲੀ ਜਾਂਦੇ। ਹਾਂ,
ਲਾਇਆ ਲੋਕ ਤੇ ਆ ਜਾ ਥੱਲੇ।
ਉਹ ਕੱਪੜਾ ਬਣ ਗਿਆ ਸੀ ਛਤਰੀ ਦਾ ਕੀ ਬਸ ਜਾਵਾਂ।
ਡਾਉਣਾ ਤਾਂ ਬੰਦ ਕਰਤਾ ਨੀਲਾ ਹਨਾ, ਨੀਲਾ ਤਾਂ ਬੰਦ ਕਰਤਾ ਵਾ। ਹੋਰ ਤਾਂ ਹੈ ਉਹ ਦੂਜਾ ਕਿਧਰ, ਨਾਮੀ ਕਿਧਰ ਗਿਆ? ਤਾਂ ਹੀ ਆ।
ਉਹ ਯਾਰ ਆਪੋ ਤਾਂ ਪਤਾ ਨਹੀਂ ਯਾਰ ਕਿੱਧਰ, ਪਤਾ ਨਹੀਂ ਹੁਣ ਹੋ ਬੈਠਾ।
ਹਾਂ ਲਿਆ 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 ਚੀਜੀ ਦੇ
ਨਹੀਂ ਨਹੀਂ, ਉਹ ਨਹੀਂ ਰੋਂਦਾ।
ਸਾਰੀ। ਹਾਂ ਇਹ ਚ ਇਹ ਚ ਪਾਲਾ। ਚੱਲ ਇਹਨੂੰ ਖੋਲ ਲਾ ਫਿਰ ਇੱਥੋਂ, ਲੈ ਖੋਲ ਲਾ,
ਪੰਜ ਕੁ ਦਿਨ ਰਹਿ ਕੇ ਗਈ ਰਹੀ।
ਖੋਲ ਲਾ।
ਚਾਰ ਪੰਜ ਦਿਨ ਰਹਿ।
ਲਓ ਜੀ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਦੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਇਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।